thank <inaudible> you ਜੋ ਹਟੇ ਕੋ ਸਭ ਉਹ ਅਸੀਂ ਕਰਾਂਗੇ ਇਕੱਠ ਕਰਾਂਗੇ ਅਸੀਂ ਭੋਖੜਤਾਲ ਤੇ ਭਾਵਾਂਗੇ ਸਾਡੀ ਲਾਸਟਿੰਗ ਵਾਰਨਿੰਗ ਇਹੀ ਆ ਉਹਨਾਂ ਦੀ ਵੀ ਇਹੀ ਆ ਕਿ ਉਹਨਾਂ ਨੂੰ ਜੇਲ੍ਹ ਚ ਇੱਥੇ ਪੰਜਾਬ ਸ਼ਿਫਟ ਕੀਤਾ ਜਾਏ ਭਾਵੇਂ ਕਿਸੇ ਵੀ ਖਤਰਨਾਕ ਜੇਲ੍ਹ ਚ ਲੈ ਆਉਣ ਉੱਥੇ ਉਹਨਾਂ ਦੀ ਜਾਨ ਨੂੰ ਖਤਰਾ ਵਾ ਤੇ ਇਹ ਕਰਕੇ ਉਹਨਾਂ ਨੂੰ ਇੱਥੇ ਪੰਜਾਬ ਦੀ ਜੇਲ੍ਹ ਚ ਸ਼ਿਫਟ ਕੀਤਾ ਜਾ ਉਹ ਕਹਿੰਦੇ ਠੀਕ ਵਧੀਆ ਰਿਸਪਾਂਸ ਦਿੱਤਾ ਉਹ ਕਹਿੰਦਾ ਠੱਟਾ ਕਰਦੇ ਇੱਕ ਦੋ ਦਿਨ ਦਾ ਕੱਲ ਤੱਕ ਤਾਂ ਦੱਸ ਦੇਣਗੇ ਪਰ ਇੱਕ ਚੀਜ਼ ਜਿਹੜੀ ਉਹ ਹੈ ਕਿ ਇਹ ਸਭ ਇਹਦੇ ਪਿੱਛੇ ਕੀ ਇਹ ਤੇ ਬੜੀ ਕਿਤੇ ਕਨੌਨੀ ਹੱਦ ਤੱਕ ਗਿਰ ਗਏ ਨਾ ਕਿਸੇ ਦੀ ਪ੍ਰਾਈਵੇਸੀ ਵੀ ਕੋਈ ਚੀਜ਼ ਹੁੰਦੀ ਹੈ ਬਾਥਰੂਮਾਂ ਤੇ ਕੈਮਰੇ ਲਗਾਉਂਦਾ ਕਿ ਹੱਕ ਸੀ ਤੁਸੀਂ ਜੇ ਰੂਮ ਚ ਵੀ ਲਵਾਉਣਾ ਨਾ ਦੱਸੋ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਹੈ ਜੇ ਜੇ ਕੈਮਰਾ ਕਮਰੇ ਚ ਵੀ ਲਵਾਉਣਾ ਚਾਹੁੰਦੇ ਜੇ ਬਾਥਰੂਮਾਂ ਚ ਕੈਮਰੇ ਲਾਉਣ ਦਾ ਕੀ ਕੰਮ ਸੀ ਬਾਕੀ ਇੱਕ ਸੂਈ ਤੱਕ ਇਹ ਅੰਦਰ ਜਾਣ ਨਹੀਂ ਦਿੰਦੇ ਤਿੰਨ ਤਿੰਨ ਵਾਰੀ ਸਾਡੀ ਤਲਾਸ਼ੀ ਕਰਕੇ ਸਾਨੂੰ ਅੰਦਰ ਨਗਾਉਂਦੇ ਉੱਥੇ ਕੈਮਰੇ ਤੇ ਫੋਨ ਕਿੱਥੋਂ ਚੱਲੇਗੇ ਪੀਜੀਪੀ ਸਾਹਮਣੇ ਜਿਹੜੇ ਉਹ ਪੋਸਟ ਪਾਉਂਦੇ ਆ ਕਿ ਸੈੱਲ ਦੇ ਵਿੱਚੋਂ ਆਤਰਾਜੋਗ ਵਿਵਸਥਾ ਆਈਨ ਰਿਮੋਟ ਕੰਟਰੋਲ ਆਜੀ ਦਾ ਮਿਲਿਆ ਬਾਅਦ ਚੋਟਾ ਲੱਗਦਾ ਸਾਰਾ ਕੌਸ਼ਿ ਉਹਨਾਂ ਨੇ ਆਪ ਹੀ ਰੱਖ ਕੇ ਕੀਤਾ ਵਾ ਅੰਦਰ ਇੱਕ ਸੂਈ ਤੱਕ ਨਹੀਂ ਜਾਣ ਦਿੰਦੇ ਤਿੰਨ ਵਾਰੀ ਸਾਡੀ ਤਲਾਸ਼ੀ ਹੁੰਦੀ ਜਦੋਂ ਅਸੀਂ ਮੁਲਾਕਾਤ ਤੇ ਜਾਂਦੇ ਆ ਉਹ ਸਾਰਾ ਨੇ ਉਹਨਾਂ ਨੇ ਆਪ ਹੀ ਰੱਖ ਕੇ ਕਿਉਂਕਿ ਐਨਐਸ ਖਤਮ ਹੋਣ ਵਾਲੀ ਇਹਨਾਂ ਦਾ ਕੋਈ ਹੋਰ ਪਲਾਨ ਹੈ ਤੇ ਉਹ ਆਪ ਹੀ ਸਾਰਾ ਸਮਾਨ ਰੱਖ ਕੇ ਤੋਂ ਉੱਥੇ ਆਪ ਹੀ ਫੋਟੋ ਖਿੱਚ ਕਰੇ ਪਰਿਵਾਰ ਦੀ ਫੋਨ ਤੇ ਗੱਲਬਾਤ ਨਹੀਂ ਕਰਵਾਈ ਜਾ ਰਹੀ ਕੱਲ ਥੋੜੀ ਜੀ ਗੱਲਬਾਤ ਹੋਈ ਸੀ ਜਦੋਂ ਭਾਈ ਸਾਹਿਬ ਦੀ ਰਿਕਾਰਡਿੰਗ ਆਈ ਆ ਉਹਨਾਂ ਨੇ ਦੱਸਿਆ ਕਿ ਇਹ ਭੁਖੜ ਹੜਤਾਲ ਦੇ ਦੋ ਤਿੰਨ ਜਾਣੇ ਵਿੱਚ ਜ਼ਿਆਦਾ ਸੀਰੀਅ ਉਹ ਹੁਣ ਤਾਂ ਆ ਹੀ ਆ ਇਹਨਾਂ ਨੂੰ ਮੰਗ ਪੱਤਰ ਦਿੱਤਾ ਵਾ ਹੁਣ ਵੇਖੋ ਇਹਨਾਂ ਦਾ ਕੱਲ ਤੱਕ ਫੈਸਲਾ ਹੀ ਲੈਣੇ ਆ ਭੀ ਕੀ ਫੈਸਲਾ ਭੁਖੜਤਾਲ ਕੋ ਤੱਕ ਭਾਈ ਸਾਹਿਬ ਨੇ ਕਿਹਾ ਕਿ ਮੈਨੂੰ ਪੰਜਾਬ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਵੇ ਸਾਨੂੰ ਸਾਨੂੰ ਇੱਥੇ ਖਤਰਾ ਵਾ ਅਸੀਂ ਫੇਰ ਹੀ ਅੰਨ ਪਾਣੀ ਛੱਕਾਂਗੇ ਜਦੋਂ ਸਾਨੂੰ ਪੰਜਾਬ ਦੀ ਕਿਸ ਜੇਲ੍ਹ ਤੇ ਸ਼ਿਫਟ ਕੀਤਾ ਜਾਵੇ ਤੁਹਾਡਾ ਸਾਥ ਨਹੀਂ ਦੀ ਤੁਹਾਡੀ ਮੰਗ ਨਹੀਂ ਮੰਦੀ ਕਰਕੇ ਤੁਸੀਂ ਫੇਰ ਅਸੀਂ ਵੀ ਭੁਖੜ ਫੇਰ ਅਸੀਂ ਭੁਖੜਤਾਲ ਤੇ ਬੈਠਾਂਗੇ ਸਾਰੀ ਸੰਗਤ ਨੂੰ ਕਾਲ ਦਵਾਂਗੇ ਫੇਰ ਅਸੀਂ ਭੁਖੜਤਾਲ ਤੇ ਬੈਠਾਂਗੇ ਜੀ ਕੋਈ ਤੁਹਾਡੇ ਕੋਲ ਪੋਲਿਟਿਕਲ ਅਧਿਕਾਰੀ ਹੈ ਅਜੇ ਕੋਈ ਨਹੀਂ ਆਇਆ ਅਡੇ ਕੋ ਦੂਜੇ ਹੱਡੇ ਨਾਲ ਬਿਠੇ ਰਹੀਏ ਜਥੇਬੰਦੀਆਂ ਅਸੀਂ ਆਪਣੀ ਮਤਲਬ ਕਿ ਕਾਲ ਦਵਾਂਗੇ ਕੱਲ ਤੱਕ ਇਹਨਾਂ ਦਾ ਫੈਸਲੇ ਦੀ ਵੇਟ ਕਰਦੇ ਆ ਫਿਰ ਅਸੀਂ ਵੀ ਭੋਖ ਹੜਤਾਲ ਤੇ ਬਹਿ ਜਾਾਂਗੇ ਡੀਸੀ ਸਾਹਿਬ ਨੇ ਕੀ ਕਿਹਾ ਅੱਜ ਡੀਸੀ ਸਾਹਿਬ ਨੇ ਕਿਹਾ ਵੀ ਮੈਂ ਕਰਦਾ ਹਾਂ ਜਿੰਨੀ ਵੀ ਸਾਡੇ ਕੋ ਹੋ ਸਕਦੀ ਵਾਤ ਵਦ ਕੋਸ਼ਿਸ਼ ਕਰਦੇ ਕੱਲ ਤੱਕ ਤਾਂ ਦੇਣੇ ਇਹਦਾ ਰਿਜ਼ਲਟ ਉਹਨਾਂ ਨੇ ਡੀਸੀ ਸਾਹਿਬ ਨੇ ਇਹ ਕਿਹਾ ਹੈ ਕਿ ਵਿਦਨ 1 ਆਵਰ ਜੋ ਵੀ ਤੁਹਾਡੀ ਡਿਮਾਂਡ ਆ ਇਹ ਮੈਂ ਉੱਪਰ ਸੈਕਟਰੀ ਹੋਮ ਨੂੰ ਪਹੁੰਚਾ ਦਿਆਂਗਾ ਕਾਰਵਾਈ ਸਰਕਾਰ ਨੇ ਕਰਨੀ ਹੈ ਮੈਂ ਸਿਫਾਰਿਸ਼ ਕਰਾਂਗਾ ਕਿ ਹਾਲਾਤ ਵਿਗੜ ਸਕਦੇ ਆ ਇਹ ਡੀਸੀ ਸਾਹਿਬ ਪਰ ਤੁਹਾਡੇ ਰਾਈ ਤੁਹਾਡੇ ਰਾਈ ਪਰਿਵਾਰ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਭਗਵਾਨ ਦਮਨ ਦੀ ਗਵਰਨਮੈਂਟ ਹੈ ਅਸੀਂ ਉਹਨੂੰ ਵੀ ਅੱਜ ਡੀਸੀ ਸਾਹਿਬ ਦੀ ਕੋਠੀ ਦੇ ਵਿੱਚੋਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜਦੋਂ ਇਲੈਕਸ਼ਨਾਂ ਸਿਰ ਤੇ ਆਉਂਦੀਆਂ ਆ ਉਦੋਂ ਹੀ ਪਲਮਾਮਾ ਹੁੰਦਾ ਹੈ ਉਦੋਂ ਹੀ ਸਾਰੀਆਂ ਸਟ੍ਰੈਟਜੀ ਰਚੀ ਜਾਂਦੀ ਹੈ ਕੇਂਦਰ ਜਿਹੜਾ ਹੈ ਉਹ ਉਸ ਡਿਬੜੂਗੜ੍ਹ ਦੀ ਜੇਲ੍ਹ ਦੇ ਵਿੱਚ ਅੱਜ ਤੱਕ ਕਿਸੇ ਦੇ ਬਾਥਰੂਮ ਦੇ ਵਿੱਚ ਕੈਮਰੇ ਨਹੀਂ ਲਾਏ ਕੱਲੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਕੈਮਰੇ ਲਾ ਕੇ ਕੀ ਸਟ੍ਰੈਟਜੀ ਰਚ ਰਿਹਾ ਹੈ ਕੀ ਇੱਕ ਸਟੇਜ ਨੈਰੇਟਿਵ ਸਿਰਜ ਰਹੀ ਹੈ ਉਹਦਾ ਮਤਲਬ ਇਹ ਹੈ ਕਿ ਜਦੋਂ ਐਨਐਸਏ ਖਤਮ ਹੋਊਗੀ ਜਾਂ ਤਾਂ ਇੱਕ ਨਵਾਂ ਕੇਸ ਬਣਾ ਕੇ ਇਹਨਾਂ ਨੂੰ ਇੱਥੇ ਦਿਬੜੂਗੜ ਦੀ ਜੇਲ੍ਹ ਚ ਰੱਖਿਆ ਜਾਊਗਾ ਤੇ ਜਾਂ ਫਿਰ ਇਹ ਜਦੋਂ ਸਿੱਖੀ ਦਾ ਪ੍ਰਚਾਰ ਜਾ ਕੇ ਫਿਰ ਦੁਬਾਰਾ ਉਸ ਪ੍ਰਚਾਰ ਨੂੰ ਆਰੰਭ ਕਰਨਗੇ ਤੇ ਅਸੀਂ ਇਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹ ਲੀਕ ਕਰਕੇ ਜੋੜ-ਜੋੜ ਕੇ ਸੋਸ਼ਲ ਮੀਡੀਆ ਦੇ ਰਾਈ ਕਰੋੜਾ ਰੁਪਇਆ ਖਰਚ ਕਰਕੇ ਤੇ ਸਿੱਖੀ ਕਰਦਾਰ ਨੂੰ ਢਾਹ ਲਾ ਦਈਏ ਸੋ ਇਹ ਸਾਰੀ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਇਹਨੂੰ ਅਸੀਂ ਚੰਗੀ ਤਰ੍ਹਾਂ ਬੁੱਝ ਚੁੱਕੇ ਹਾਂ ਜਾਣਦੇ ਹਾਂ ਔਰ ਪਰਿਵਾਰ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਹੁਣ ਜੇ ਅੱਜ ਡੀਸੀ ਸਾਹਿਬ ਨੇ ਆਪਣਾ ਮੈਸੇਜ ਉਧਰ ਨੂੰ ਭੇਜ ਦੇਣਾ ਹੈ ਉਧਰੋਂ ਕੀ ਰეკਮੈਂਡੇਸ਼ਨ ਆਉਂਦੀ ਹੈ ਤੇ ਮੁੱਖ ਮੰਤਰੀ ਕੀ ਇਹਦੇ ਤੇ ਕੰਮ ਕਰਦਾ ਹੈ ਜੇ ਮੁੱਖ ਮੰਤਰੀ ਨੇ ਨਾ ਆਪਣਾ ਬਣਦਾ ਇੱਥੇ ਰੋਲ ਅਦਾ ਕੀਤਾ ਇਹ ਸਮਝਿਆ ਕਿ ਅੰਮ੍ਰਿਤਪਾਲ ਫੇਰ ਦਿਬੜੂਗੜ੍ਹ ਦੀ ਦੇਲ ਦੇ ਵਿੱਚ ਬੰਦ ਰਵੇ ਤੇ ਜਿਹੜੀਆਂ ਜਥੇਬੰਦੀਆਂ ਹੈ ਪਰਿਵਾਰ ਨੇ ਜੋ ਕੌਲ ਦਿੱਤੀ ਜੋ ਪਰਿਵਾਰ ਨੇ ਸਾਨੂੰ ਹੁਕਮ ਦਿੱਤਾ ਪਿਆ ਆਪਾਂ ਕੰਮ ਕਰਨਾ ਤੇ ਸਾਰੀਆਂ ਜਥੇਬੰਦੀਆਂ ਉਥੇ ਡਟ ਕੇ ਖੜਨਗੀਆਂ ਭਾਵੇਂ ਸਾਨੂੰ ਛੜਕਾਂ ਬੰਦ ਕਰਨੀਆਂ ਪੈਣ ਭਾਵੇਂ ਸਾਨੂੰ ਜੋ ਵੀ ਕਰਨਾ ਪਵੇ ਪਰ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ ਜ਼ਿੰਮੇਵਾਰ ਸਰਕਾਰ ਹੋਊਗੀ ਜੇ ਸਾਡੇ ਨੌਜਵਾਨ ਜਿਹੜੇ ਕਈ ਤਿੰਨ ਜਿਆਦੇ ਸੀਰੀਅਸ ਹੈ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਉਹਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ ਇਹ ਨਾ ਕਵੇ ਮੋਦੀ ਸਾਹਿਬ ਕਿ ਮੈਂ ਇੱਥੇ ਯਾਤਰਾ ਲੈ ਕੇ ਆਜੂਗਾ ਮੈਂ ਇੱਥੇ ਆ ਕਰ ਲੂੰਗਾ ਪੰਜਾਬ ਦੀ ਧਰਤੀ ਤੇ ਵੜਨਾ ਔਖਾ ਹੋ ਜਾਊਗਾ ਜੇ ਸਾਡੇ ਨੌਜਵਾਨਾਂ ਦਾ ਬਾਲ ਵੀ ਵਿੰਗਾ ਹੋਇਆ ਤੇ ਅੱਜ ਮੈਂ ਪਰਿਵਾਰ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਵੇਟ ਜ਼ਰੂਰ ਕਰਾਂਗੇ ਪਰ ਕਿਸੇ ਹੱਦ ਤੱਕ ਪ੍ਰਸ਼ਾਸਨ ਤੇ ਸਰਕਾਰ ਆਪਣਾ ਰੋਲ ਅਦਾ ਕਰੇ ਨਹੀਂ ਤੇ ਫਿਰ ਜਿਹੜਾ ਪਰਿਵਾਰ ਸਾਨੂੰ ਹੁਕਮ ਕਰੂਗਾ ਉਹਦੇ ਤੇ ਸਾਰੀਆਂ ਜਥੇਬੰਦੀਆਂ ਪੂਰਾ ਹੋ ਜੂਗਾ ਜੀ ਸਾਡੇ ਜਿਹੜਾ ਭਾਈ ਅਮਰਤਪਾਲ ਸਿੰਘ ਭਾਈ ਕਪਲਪ੍ਰੀਤ ਸਿੰਘ ਤੇ ਸਾਰੇ ਸਿੰਘਾਂ ਦੀ ਪਰਵਾਰਾਂ ਦੀ ਗਵਾਹੀ ਦੇ ਵਿੱਚ ਜਿਹੜੇ ਦਸੇ ਸਿੰਘ ਹੈ ਡਿਬਰੂਗੜ ਜੇਲ੍ਹ ਚ ਆ ਕੇ ਅਸੀਂ ਮਿਲੇ ਆ ਪੀਸੀ ਨੂੰ ਸਾਰੀ ਜਥੇਬੰਦੀਆਂ ਨੇ ਇੱਕ ਇੱਕ ਕਰਕੇ ਗੱਲ ਦੱਸੀ ਆ ਗੱਲ ਜਿਹੜੇ ਕੈਮਰੇ ਲਾਏ ਆ ਨਜਾਇਜ਼ ਉੱਥੇ ਜਦੋਂ ਕਿਹਾ ਜਦੋਂ ਸਲਾਈ ਸੂਈ ਨਹੀਂ ਜਾ ਸਕਦੀ ਤੇ ਕੈਮਰੇ ਕਿਵੇਂ ਚਲੇ ਗਏ ਤੇ ਡੀਸੀ ਨੂੰ ਕਿਹਾ ਕਿ ਇਹ ਜਿਹੜਾ ਅਧਿਕਾਰ ਤਾਂ ਤੁਹਾਡੇ ਕੋਲੇ ਆ ਇਹ ਡੀਸੀ ਨੂੰ ਕਿਹਾ ਕਿ ਜਦੋਂ ਮੁਲਾਕਾਤ ਕਰਨੀ ਹੁੰਦੀ ਆ ਤੁਹਾਡੇ ਕੋਲੋਂ ਉਹ ਸਿਰਫ ਡਿਬਰੂਗੜ ਜੇਲ੍ਹ ਦੇ ਵਿੱਚ ਅਧਿਕਾਰ ਤਾਂ ਤੁਹਾਡੇ ਸਾਰੇ ਤੁਹਾਡੇ ਕੋਲ ਆ ਤੇ ਫਿਰ ਉਹਨਾਂ ਨੂੰ ਸਾਰੀ ਗੱਲ ਦਲੀਲਾਂ ਕੀਤੀ ਤੇ ਇੱਕ ਕਹਿਆ ਕਿ ਸਾਡੀ ਜੇਲ੍ਹ ਤੁਰੰਤ ਸ਼ਿਫਟ ਕੀਤੀ ਜਾਵੇ ਜੇ ਅਮਰਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ ਜੇ ਉਹਨਾਂ ਦਾ ਜਾਨੀ ਮਾਨੀ ਨੁਕਸਾਨ ਹੋ ਗਿਆ ਤੁਹਾਡੀ ਜ਼ਿੰਮੇਵਾਰੀ ਆ ਤੇ ਡੀਸੀ ਨੇ ਗੱਲ ਚੰਜਣਾਕ ਸੁਣੀ ਆ ਤੇ ਉਹਨਾਂ ਨੇ ਕਿਹਾ ਕਿ 2 ਘੰਟਿਆਂ ਦੇ ਵਿੱਚ ਵਿੱਚ ਮੈਂ ਸਾਰੀ ਰਿਪੋਰਟ ਤੁਹਾਨੂੰ ਟੈਲੀਫੋਨ ਤੇ ਦੱਸ ਦੂੰਗਾ ਉਹਨਾਂ ਨੇ ਟੈਲੀਫੋਨ ਜਥੇਬੰਦੀਆਂ ਦੇ ਵੀ ਲੈ ਲਏ ਪਰਿਵਾਰ ਦੇ ਵੀ ਲੈ ਲਿਆ ਅਗਲੀ ਗੱਲ ਸਰਕਾਰ ਨੇ ਕਰਨੀ ਆ ਅਸੀਂ ਇਹ ਕਹਿ ਆਂਦਾ ਤੇ ਇਹਦੇ ਨਾਲ ਨਾਲ ਜਿਹੜੇ ਬੰਦੇ ਇੱਥੇ 24 ਜੇਲ੍ਹ ਵਿਚ ਚਾ ਗੱਡੀਆਂ ਫੜੀਆਂ ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕੀਤੀ ਹੈ ਜਿਹੜੀਆਂ ਤਲਾਸ਼ੀਆਂ ਹੁੰਦੀਆਂ ਉਹਨਾਂ ਬਾਰੇ ਵੀ ਗੱਲ ਕੀਤੀ ਹੈ ਜਿਹੜੀ ਜਲੀਲ ਕੀਤਾ ਜਾਂਦਾ ਉਹਦੇ ਗੱਲ ਵੀ ਕੀਤੀ ਹੈ ਇਹ ਨੈਰੇਟਿਵ ਜਿਹੜਾ ਸਿੱਖਾਂ ਦੇ ਖਿਲਾਫ ਸਿਰਜਿਆ ਜਾ ਰਿਹਾ ਉਹਦੀ ਵੀ ਗੱਲ ਕੀਤੀ ਹੈ ਅਸੀਂ ਸਾਰਿਆਂ ਨੇ ਕਿਹਾ ਜੋ ਪਰਿਵਾਰ ਹੁਕਮ ਕਰੂਗਾ ਕਿਉਂਕਿ ਹੁਕਮ ਦਾ ਪਰਿਵਾਰ ਦਾ ਹੀ ਚੱਲਣਾ ਤੇ ਜੇ ਅਮਰਤਪਾਲ ਨੂੰ ਕੁਛ ਹੋ ਗਿਆ ਸਾਥੀਆਂ ਨੂੰ ਸਰਕਾਰ ਦੀ ਜੁਮੇ ਹੋਰ ਵਰੂਗੀ ਤੇ ਅਸੀਂ 24 ਘੰਟਿਆਂ ਦਾ ਨਹੀਂ ਅਸੀਂ ਕਿਹਾ ਵੀ ਸਾਨੂੰ ਮਜਬੂਰ ਹੋਣਾ ਪਊਗਾ ਅਸੀਂ ਮਜਬੂਰ ਹੋਣੋਂ ਗਾਲਗ ਸਟੈਪ ਲਾਵਾਂਗੇ ਅਸੀਂ ਜਿਆਦਾ ਡਿੱਕਣਾ ਨਹੀਂ ਤੇ ਅਸੀਂ ਕਹਿੰਦਾ ਤੁਰੰਤ ਜੇਲ੍ਹ ਸ਼ਿਫਟ ਕੀਤੀ ਜਾਵੇ ਤੇ ਤੁਰੰਤ ਇਹਨਾਂ ਦੇ ਕੇਸ ਵਾਪਸ ਐਨਐਸਏ ਹਟਾਏ ਜਾਣ ਤੇ ਜੇ ਆਪਾਂ ਸਾਡੇ ਸਿੰਘਾਂ ਨੇ ਜੋਧਪੁਰ ਦੇ ਵਿੱਚ ਵੀ ਐਨਐਸਏ ਲੱਗਿਆ ਐਨਐਸਏ ਤੋਂ ਡਰਦੇ ਡਰਦੇ ਕੋਈ ਨਹੀਂ ਗਿਆ ਅਸੀਂ ਇਸ ਕਰਕੇ ਐਨਐਸਏ ਵਧਾਉਣ ਦੀ ਇੱਕ ਪਾਲਿਸੀ ਆ ਤੇ ਇਹ ਤੁਰੰਤ ਸਰਕਾਰ ਨੂੰ ਇਹਦਾ ਮਾਹੌਲ ਖਰਾਬ ਹੋਣ ਤੋਂ ਪੁੱਛਣਾ ਚਾਹੀਦਾ ਤੇ ਇਹਨਾਂ ਨੂੰ ਬਰਹਾ ਕਰ ਦੇਣਾ ਚਾਹੀਦਾ ਹਾਂਜੀ ਅਸੀਂ ਉਹਨਾਂ ਨੂੰ ਉਹਨਾਂ ਦੀ ਜੇਲ੍ਹ ਸ਼ਿਫਟਿੰਗ ਵਾਸਤੇ ਉਹਨਾਂ ਨੂੰ ਮੈਮੋਰੰਡਮ ਦਿੱਤਾ ਵਾ ਤੇ ਉਹਨਾਂ ਨੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਵਾ ਤੇ ਕਹਿੰਦੇ ਸੀ ਕਿ ਅਸੀਂ ਇਹਦਾ ਕੋਈ ਪੋਜੀਟਿਵ ਰਿਜ਼ਲਟ ਨਿਕਲਦੀ ਉਮੀਦ ਹੈ ਸਾਨੂੰ ਵੀ ਤੇ ਜੇ ਨਹੀਂ ਨਿਕਲਦਾ ਤੇ ਫਿਰ ਅਸੀਂ ਕੱਲ ਤੋਂ ਕੋਈ ਨਵਾਂ ਪ੍ਰੋਗਰਾਮ ਕੋਈ ਅਨਾਉਂਸ ਕਰਾਂਗੇ ਮੈਮੋਰੰਡਮ ਦੇ ਵਿੱਚ ਕਿਸ ਬਾਰੇ ਆ ਪੰਜਾਬ ਦੀ ਸ਼ਿਫਟ ਕਰਨ ਲਈ ਹਾਂਜੀ ਹਾਂਜੀ ਜੋ ਉੱਥੇ ਉਹਨਾਂ ਦਾ ਵਤੀਰਾ ਕੀਤਾ ਜਾ ਰਿਹਾ ਉਹ ਬਹੁਤ ਖਤਰਨਾਕ ਹੈ ਉਹਨਾਂ ਦੀ ਨਿੱਜਤਾ ਤੇ ਹਮਲਾ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਉਹ ਉਹਦੀ ਨਖੇਦੀ ਵੀ ਕਰਦੇ ਆ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਇਹੋ ਜਿਹੀ ਹਰਕਤਾਂ ਬੰਦ ਕਰਕੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਸ਼ਿਫਟ ਕੀਤਾ ਜਾਵੇ ਤੇ ਉਹਨਾਂ ਦੀ ਜਾਨ ਨੂੰ ਜਿਹੜੀ ਜੋ ਜਿਹੜੀ ਚਾਲਿਆ ਉਹਨੂੰ ਨਾ ਕੰਮ ਕੀਤਾ ਜਾਵੇ ਸਾਡੀ ਕੱਲ ਗੱਲ ਹੋਈ ਸੀ ਸਾਡੀ ਕੱਲ ਗੱਲ ਹੋਈ ਸੀ ਉਹ ਉਹਨਾਂ ਨੇ ਉਹ ਉਹ ਵੀ ਕੋਈ ਕੱਲ ਹੀ ਹੋਈ ਹੈ ਕੱਲ ਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੇਖੋ ਬੜੀ ਜਿਹੜੀ ਨਾ ਅਜੀਬ ਜਿਹੜੀ ਪਰੇਸ਼ਾਨ ਕਰਨ ਵਾਲੀ ਗੱਲ ਜਿਹਦੇ ਸਮੁੱਚੇ ਕੌਮ ਨੂੰ ਜਿਹੜੀ ਪਰੇਸ਼ਾਨੀ ਹੋਈ ਆ ਇਹ ਆ ਵੀ ਉਹਨਾਂ ਦੇ ਖਿਲਾਫ ਇਹ ਕੈਲਿਜੇਸ਼ਨ ਲਾਇਆ ਗਿਆ ਕਿ ਇਹਨਾਂ ਦੇ ਕੋਲੋਂ ਜੇਲ੍ਹ ਦੇ ਵਿੱਚੋਂ ਫੋਨ ਸਮਾਰਟਫੋਨ ਤੇ ਇਹਨਾਂ ਕੋਲੋਂ ਹੋਰ ਸਮਾਨ ਜਿਆ ਬਰਾਮਦ ਹੋਇਆ ਜਿਹਦੇ ਵਿੱਚ ਡਬਲੂਟਥ ਵਗੈਰਾ ਜਦੋਂ ਵੀ ਉਸ ਜੇਲ੍ਹ ਦੇ ਵਿੱਚ ਜਦੋਂ ਜਾਣਾ ਨਾ ਤੇ ਮੇਰਾ ਹਾਲ ਹੈ ਵੀ ਚਿੜੀ ਵੀ ਪਖੜਨ ਆਰਦੀ ਉਹਦੇ ਤੇ ਇਥੋਂ ਦੀ ਪਰਮਿਸ਼ਨ ਤੋਂ ਮੇਰਾ ਉੱਥੇ ਕੋਈ ਬੰਦਾ ਜਾ ਨਹੀਂ ਸਕਦਾ ਉਹਨਾਂ ਨੂੰ ਮਿਲਣ ਵਾਸਤੇ ਜਨਰਲ ਡਿਸਟ੍ਰਿਕਟ ਜਸਟਿਸ ਅਮਰਸਰ ਨਾਲ ਪਰਮਿਸ਼ਨ ਲੈਣ ਉੱਥੇ ਕੋਈ ਜਾ ਨਹੀਂ ਸਕਦਾ ਜਿਹੜੇ ਜਾਂਦੇ ਵੀ ਨਹੀਂ ਉਹ ਸੇਲ ਦਾ ਸਿਸਟਮ ਸਾਡੀ ਜੇਲ੍ਹ ਨਾਲੋਂ ਵੀ ਅਜੀਬ ਹੈ ਪਹਿਲਾਂ ਇੱਕ ਕਮਰੇ 'ਚ ਉਹਨਾਂ ਨੂੰ ਬਿਠਾ ਲਦੇ ਨੇ ਉਹਦੇ ਤੋਂ ਬਾਅਦਾਂ ਅੱਗੇ ਜਿਹੜਾ ਸਮਾਨ ਹੋਰ ਕਮਰੇ ਰਹਿ ਜਾਂਦਾ ਉਹਨਾਂ ਦੇ ਕੋਲ ਜਾ ਕੇ ਅੱਗੇ ਜਿਹੜਾ ਉਹਨਾਂ ਦੀ ਐਂਟਰੀ ਦਰਜ ਕਰਕੇ ਫਿਰ ਉਹਨਾਂ ਕੋਲੋਂ ਫੋਨ ਵਗੈਰਾ ਉੱਥੇ ਰਖਾ ਕੇ ਫਿਰ ਅੱਗੇ ਲੈ ਕੇ ਜਾਂਦੇ ਨੇ ਤੇ ਜਦੋਂ ਵੀ ਇੱਕ ਗੱਲ ਤੋਂ ਕੋਈ ਕਾਨੂੰਨੀ ਕਾਨੂੰਨ ਕੀ ਚੰਦਾ ਹੈ ਸਵਾਲ ਵੱਡਾ ਹੈ ਕਾਨੂੰਨ ਕੀ ਕਹਿੰਦਾ ਸਰਬ ਕਾਨੂੰਨ ਇਸ ਮਾਮਲੇ ਚ ਇਹ ਕਹਿੰਦਾ ਜੀ ਕਿ ਉਹਨਾਂ ਦੇ ਖਿਲਾਫ ਜਿਹੜੀ ਕੋਈ ਵੀ ਕਾਰਵਾਈ ਨਹੀਂ ਹੋ ਸਕਦੀ ਜਿਹੜੀ ਜਿਸ ਕਿਸਮ ਦੇ ਨਾਲ ਅਲੀਗੇਸ਼ਨ ਲਾਇਆ ਜਾਏ ਪਰ ਜਿਹੜਾ ਉਹਨਾਂ ਨੇ ਭੁਖੜ ਹੜਤਾਲ ਰੱਖੀ ਹੈ ਜਿਹੜਾ ਕਾਨੂੰਨ ਇਹ ਗੱਲ ਕਹਿੰਦਾ ਕਿ ਤੁਸੀਂ ਕਿਸੇ ਦੀ ਪ੍ਰਾਈਵੇਸੀ ਦੇ ਵਿੱਚ ਜਿਹੜੀ ਉਹ ਦਖਲਅੰਦਾਜ਼ੀ ਨਹੀਂ ਕਰ ਸਕਦੇ ਹੁਣ ਇਦੋਂ ਵੱਡੀ ਪ੍ਰਾਈਵੇਸੀ ਕਿਸੇ ਦੀ ਕੋਈ ਨਹੀਂ ਹੈਗੀ ਭਈ ਉਹਦੇ ਬੈਡਰੂਮ ਦੀ ਉਥੇ ਕੈਮਰਾ ਲਾਇਆ ਹੋਣ ਜਿੱਥੇ ਉਹਨਾਂ ਨੂੰ ਤੁਸੀਂ ਬਾਰਕ ਦੇ ਵਿੱਚ ਰੱਖਿਆ ਤੁਸੀਂ ਉਹਨਾਂ ਦੇ ਬਾਥਰੂਮ ਦੇ ਵਿੱਚ ਕੈਮਰਾ ਲਾਇਆ ਹੋਣ ਇਹਦੇ ਨਾਲ ਵੱਡੀ ਘਟਕਿਆ ਗੱਲ ਕੀ ਹੋ ਸਕਦੀ ਹੈ ਪਰ ਕਾਨੂੰਨ ਦੇ ਮਤਲਬਕ ਉਹਨਾਂ ਨੂੰ ਕਾਨੂੰਨ ਦੇ ਮਤਲਬਕ ਦੇਖੋ ਪੰਜਾਬ ਕਿਉਂ ਲਿਆ ਜਾ ਸਕਦਾ ਬਲੂ ਸਟਾਰ ਤੋਂ ਬਾਅਦ ਕਿੰਨੀਆਂ ਐਨਐਸਏ ਲੱਗੀਆਂ ਨੇ ਸਾਰੀਆਂ ਤੇ ਪੰਜਾਬ ਦੀਆਂ ਜੇਲ੍ਹਾਂ ਚ ਲੱਗੀਆਂ ਨੇ ਕੋਈ ਜ਼ਰੂਰੀਤ ਨਹੀਂ ਐਨਐਸਏ ਦੇ ਵਿੱਚ ਉਹਨਾਂ ਨੂੰ ਉਥੇ ਸੁੱਟਿਆ ਜਾਣਾ ਕੋਈ ਅਜਿਹਾ ਮਸਲਾ ਨਹੀਂ ਇਹਨੂੰ ਪੰਜਾਬ ਨਹੀਂ ਲਿਆ ਜਾਦਾ ਪੰਜਾਬ ਲਿਆਉਣਾ ਤੇ ਇੱਕ ਇੱਕ ਪੈਨ ਦੀ ਨੋਕ ਦੀ ਗੱਲ ਹੈ ਇਹ ਡਿਸਟ੍ਰਿਕਟ ਨੰਬਰ ਸਰ ਜੀ ਲਿਖਣਗੇ ਡਿਸਟ੍ਰਿਕਟ ਨੰਬਰ ਦਿੱਤਾ ਤੇ ਤੁਸੀਂ ਇਹਦੇ ਵਾਸਤੇ ਐਜ਼ ਐਡਵੋਕੇਟ ਤੁਸੀਂ ਕੌਮਨਿਟੀ ਨੂੰ ਅਸੀਂ ਅੱਜ ਇਹੋ ਹੀ ਦਿੱਤਾ ਜੀ ਆਪਣਾ ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ ਉਹ ਇਹ ਦਿੱਤਾ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਉੱਥੇ ਵੇਖੋ ਇੱਕ ਬਿਜ਼ਨਸ ਹੋਣਾ ਵੋਟਾਂ ਦਾ ਆਉਣ ਵਾਲੀ ਕਮੇਗ ਇਲੈਕਸ਼ਨ ਦੇ ਵਿੱਚ ਉਸ ਬਿਜ਼ਨਸ ਦੇ ਵਿੱਚ ਜਿਹੜਾ ਨਾ ਜਿਵੇਂ 84 ਦੇ ਵਿੱਚ ਕਾਂਗਰਸ ਨੇ ਸਿੱਖਾਂ ਨੂੰ ਇੱਕ ਪੱਤੇ ਵਜੋਂ ਵਰਤਿਆ ਸੀ ਨਾ ਉਸ ਤਰ੍ਹਾਂ ਇਹ ਬਿਜ਼ਨਸ ਵੋਟਾਂ ਦਾ ਹੋਣਾ ਜਿਹਦੇ ਵਿੱਚ ਮਤਲਬ ਵੀ ਸਾਨੂੰ ਖਤਸ਼ਾ ਉਹਨਾਂ ਦਾ ਕੋਈ ਵੀ ਨੁਕਸਾਨ ਉਥੇ ਜਾਨੀ ਨੁਕਸਾਨ ਹੋ ਸਾਦਾ ਉਹਨਾਂ ਨੂੰ ਉਥੇ ਕੋਈ ਹੋਰ ਕਿਸਮ ਦੀ ਕੋਈ ਨਵੀਂ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਉਸ ਜੇਲ੍ਹ ਦੇ ਵਿੱਚ ਵੀ ਉਹਨਾਂ ਨੂੰ ਇੱਥੇ ਨਾ ਆਉਣ ਦਿੱਤਾ ਜੀ ਤੁਸੀਂ ਕਦੀ ਅੱਜ ਤੱਕ ਇਤਨਾ ਨਹੀਂ ਹੋਇਆ ਜੀ ਸ਼ਿਫਟਿੰਗ ਹੋ ਸਕਦੀ ਪਹਿਲੇ ਕਾਨੂੰਨ ਸ਼ਿਫਟਿੰਗ ਦੇ ਉੱਤੇ ਮਸਲਾ ਹੀ ਕੋਈ ਨਹੀਂ ਜੀ ਸ਼ਿਫਟਿੰਗ ਤੇ ਜਦੋਂ ਮਰਜ਼ੀ ਕੀਤੀ ਜਾ ਸਕਦੀ ਸ਼ਿਫਟਿੰਗ ਦਾ ਕੋਈ ਮਸਲਾ ਨਹੀਂ ਹੈਗਾ ਇਹ ਜਿਹੜਾ ਮੰਨ ਲਓ ਮੈਂ ਕੰਮ ਕਰ ਸਕਦਾ ਉਹਨੂੰ ਵਾਪਸ ਕਿਉਂ ਨਹੀਂ ਕਰ ਸਕਦਾ ਮੈਂ ਇੱਕ ਬੰਦੇ ਨੂੰ ਨੌਕਰੀ ਦੇਣ ਦਾ ਐਪੀਅਰ ਕਰਦਣਾ ਚੋੜਿਆ ਪੰਜਾਬ ਸਰਕਾਰ ਨੂੰ ਉਹਨਾਂ ਨੂੰ ਐਨਐਸਐ ਲਾ ਕੇ ਡਿਬਰਗੜ ਭੇਜ ਸਕਦੀ ਡਿਬਰਗੜ ਤੋਂ ਜੇਲ੍ਹ ਕਿਉਂ ਨਹੀਂ ਇੱਥੇ ਲੈ ਸਕਦੀ ਜੀ ਡਿਬਰਗੜ ਵਾਲਿਆਂ ਨੇ ਥੋੜਾ ਉਹਨਾਂ ਦੀ ਮੰਗ ਕੀਤੀ ਗਾੜੀ ਕੋਲ ਭੇਜੋ ਡਿਪਟੀ ਕਮਿਸ਼ਨਰ ਨੇ ਕੀ ਕਰ ਉਹਨਾਂ ਨੇ ਤੇ ਵੇਖੋ ਉਹਨਾਂ ਨੇ ਇਹ ਕਿਹਾ ਵੀ ਇਹ ਮੈਂ ਜਿਹੜਾ ਹੁਣੇ ਚੀਫ ਸਕੱਟਰੀ ਨੂੰ ਸੀਐਮ ਤੇ ਹੋਮ ਸਕੱਟਰੀ ਨੂੰ ਇਹ ਜਿਹੜਾ ਤੁਹਾਡਾ ਮੰਗ ਪੱਤਰ ਹੁਣੇ ਜਿਹੜਾ ਕਨਵੇ ਕਰ ਦੇਣ ਲੱਗੇ ਆ ਤੇ ਵਿਦਨ ਨੋ ਟਾਈਮ ਜਿਹੜਾ ਜਦੋਂ ਵੀ ਇਹਦਾ ਜਵਾਬ ਆ ਗਿਆ ਅਸੀਂ ਤੁਹਾਨੂੰ ਕਨਵੇ ਕਰ ਦੇਵਾਂਗੇ ਚਲ ਕੇ ਸਾਹਿਬ ਇੱਕ ਟਾਈਮ ਪੀਰੀਅਡ ਹੁੰਦਾ ਇਕ ਸਾਲ ਦਾ ਤੋਂ ਬਾਅਦ ਅਗਲਾ ਪ੍ਰੋਸੀਜਰ ਕੀ ਨਿਕਲੇਗਾ ਦੇਖੋ ਐਨਐਸਏ ਤੇ ਇੱਕ ਸਾਲ ਤੋਂ ਬੜਾ ਪਹਿਲਾਂ ਵੀ ਤੋੜੀ ਜਾ ਸਕਦੀ ਹੈ ਜੀ ਪਰ ਕਿਉਂਕਿ ਇਸ ਜਿਹੜਾ ਨਾ ਐਨਐਸਏ ਦੇ ਵਿੱਚ ਇਹਦੇ ਵਿੱਚ ਜਿਹੜਾ ਐਡਵਾਈਜ਼ਰੀ ਬੋਰਡ ਉਹਦੇ ਜਿਹੜੇ ਜਸਟਿਸ ਉਹ ਵੀ ਕੇਜਰੀਵਾਲ ਦੇ ਖਾਸ ਬੰਦੇ ਚ ਉਹਦੇ ਵਿੱਚ ਜਿਹੜਾ ਇਹ ਪਹਿਲੀ ਗੱਲ ਹੈ ਜਿਹਦੇ ਵਿੱਚ ਐਨਐਸਏ ਦੇ ਉੱਤੇ ਐਡਵਾਈਜ਼ਰੀ ਬੋਰਡ ਨੇ ਜਿਹੜਾ ਉਹ ਨਾਟ ਰეკਮੈਂਡ ਕੀਤਾ ਜਿਹੜਾ ਐਡਵਾਈਜ਼ਰੀ ਬੋਰਡ ਜਿਹੜਾ ਆਮ ਤੌਰ ਤੇ ਐਕਸੈਪਟ ਕਰ ਲੈਂਦਾ ਜਿਹੜੀ ਇਹ ਮੰਗ ਹੁੰਦੀ ਹੈ ਕਿ ਸਾਨੂੰ ਜਿਹੜਾ ਜੀ ਐਨਐਸਏ ਤੋੜੀ ਜਾਵੇ ਪਰ ਉਹ ਜਿਹੜੀ ਆ ਉਹ ਐਡਵਾਈਜ਼ਰ ਬੋਰਡ ਨੇ ਜਿਹੜੀ ਆ ਉਹ ਅੱਗੇ ਐਕਸਟੈਂਡ ਕੀਤੀ ਜਦੋਂ ਮਰਜ਼ੀ ਤੋੜੀ ਸਕਦੀ ਇਹਨੂੰ ਜਦੋਂ ਮਰਜ਼ੀ ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾ ਸਕਦਾ